ਸਰਦਾਰ ਜਗਜੀਤ ਸਿੰਘ ਡੱਲੇਵਾਲ ਦੀ ਸਿਹਤ ਖਰਾਬ ਹੋ ਗਈ ਹੈ ਤੇ ਮੈਂ ਉਹਨਾਂ ਨੂੰ ਅਪੀਲ ਕਰਦਾ, ਜੋ ਲੋਕ ਉਹਨਾਂ ਦੇ ਨਾਲ ਨੇ, ਆਸ-ਪਾਸ ਨੇ, ਉਹਨਾਂ ਨੂੰ ਮੈਡੀਕਲ ਟਰੀਟਮੈਂਟ ਜ਼ਰੂਰ ਲੈਣ ਦੇਣ, ਕਿਉਂਕਿ ਉਹਨਾਂ ਦੀ ਜ਼ਿੰਦਗੀ ਬਹੁਤ ਕੀਮਤੀ ਆ। ਔਰ ਜਿਹੜੇ ਲੋਕ ਮੈਡੀਸਨ ਵੀ ਨਹੀਂ ਲੈਣ ਦਿੰਦੇ, ਉਹ ਮੇਰਾ ਖਿਆਲ ਨਾ ਤਾਂ ਉਹਨਾਂ ਦੇ ਹਿੱਤ 'ਚ ਨੇ, ਨਾ ਹੀ ਸਮਾਜ ਦੇ ਹਿੱਤ 'ਚ ਨੇ, ਨਾ ਹੀ ਕਿਸਾਨ ਦੇ ਹਿੱਤ 'ਚ ਨੇ। ਉਹ ਕਿਸਾਨ ਦੇ ਲਈ ਸੰਘਰਸ਼ ਕਰ ਰਹੇ ਆ ਤੇ ਇਸ ਲਈ ਮੇਰੀ ਫਿਰ ਦੁਬਾਰਾ ਉਹਨਾਂ ਨੂੰ ਅਪੀਲ ਆ ਕਿ ਜੋ ਆਸ-ਪਾਸ ਨੇ, ਉਹ ਉਹਨਾਂ ਨੂੰ ਮੈਡੀਕਲ ਟਰੀਟਮੈਂਟ ਤੋਂ ਨਾ ਰੋਕਣ। ਡਾਕਟਰਸ ਆਉਂਦੇ ਆ, ਉਹਨਾਂ ਨੂੰ ਵੀ ਰੋਕਿਆ ਜਾਂਦਾ, ਬਾਕੀਆਂ ਨੂੰ ਵੀ ਰੋਕਿਆ ਜਾਂਦਾ ਤੇ ਉਹਨਾਂ ਦੀ ਜ਼ਿੰਦਗੀ ਬਚਣਾ ਇਸ ਵੇਲੇ ਸਮਾਜ ਦੇ ਲਈ, ਕਿਸਾਨਾਂ ਦੇ ਲਈ ਔਰ ਸੂਬੇ ਦੇ ਲਈ ਔਰ ਦੇਸ਼ ਦੇ ਲਈ ਬਹੁਤ ਜ਼ਰੂਰੀ ਹੈ। ਸਰਦਾਰ ਜਗਜੀਤ ਸਿੰਘ ਡੱਲੇਵਾਲ ਦੀ ਸਿਹਤ ਖਰਾਬ ਹੋ ਗਈ ਹੈ ਤੇ ਮੈਂ ਉਹਨਾਂ ਨੂੰ ਅਪੀਲ ਕਰਦਾ, ਜੋ ਲੋਕ ਉਹਨਾਂ ਦੇ ਨਾਲ ਨੇ, ਆਸ-ਪਾਸ ਨੇ, ਉਹਨਾਂ ਨੂੰ ਮੈਡੀਕਲ ਟਰੀਟਮੈਂਟ ਜ਼ਰੂਰ ਲੈਣ ਦੇਣ, ਕਿਉਂਕਿ ਉਹਨਾਂ ਦੀ ਜ਼ਿੰਦਗੀ ਬਹੁਤ ਕੀਮਤੀ ਆ। ਔਰ ਜਿਹੜੇ ਲੋਕ ਮੈਡੀਸਨ ਵੀ ਨਹੀਂ ਲੈਣ ਦਿੰਦੇ, ਉਹ ਮੇਰਾ ਖਿਆਲ ਨਾ ਤਾਂ ਉਹਨਾਂ ਦੇ ਹਿੱਤ 'ਚ ਨੇ, ਨਾ ਹੀ ਸਮਾਜ ਦੇ ਹਿੱਤ 'ਚ ਨੇ, ਨਾ ਹੀ ਕਿਸਾਨ ਦੇ ਹਿੱਤ 'ਚ ਨੇ। ਉਹ ਕਿਸਾਨ ਦੇ ਲਈ ਸੰਘਰਸ਼ ਕਰ ਰਹੇ ਆ ਤੇ ਇਸ ਲਈ ਮੇਰੀ ਫਿਰ ਦੁਬਾਰਾ ਉਹਨਾਂ ਨੂੰ ਅਪੀਲ ਆ ਕਿ ਜੋ ਆਸ-ਪਾਸ ਨੇ, ਉਹ ਉਹਨਾਂ ਨੂੰ ਮੈਡੀਕਲ ਟਰੀਟਮੈਂਟ ਤੋਂ ਨਾ ਰੋਕਣ। ਡਾਕਟਰਸ ਆਉਂਦੇ ਆ, ਉਹਨਾਂ ਨੂੰ ਵੀ ਰੋਕਿਆ ਜਾਂਦਾ, ਬਾਕੀਆਂ ਨੂੰ ਵੀ ਰੋਕਿਆ ਜਾਂਦਾ ਤੇ ਉਹਨਾਂ ਦੀ ਜ਼ਿੰਦਗੀ ਬਚਣਾ ਇਸ ਵੇਲੇ ਸਮਾਜ ਦੇ ਲਈ, ਕਿਸਾਨਾਂ ਦੇ ਲਈ ਔਰ ਸੂਬੇ ਦੇ ਲਈ ਔਰ ਦੇਸ਼ ਦੇ ਲਈ ਬਹੁਤ ਜ਼ਰੂਰੀ ਹੈ।